ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰੂਪ ਵਾਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਸਾਬੀ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ, ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਉੱਚੇ ਬੱਚੇ ਵਾਲੀ, ਤੇ ਦੋ ਗਾਵਾਂ ਤੁਹਾਨੂੰ ਗੱਭਣਾਂ ਦਿਖਾਵਾਂਗੇ ਤੇ ਇੱਕੋ ਹੀ ਸੂਈ ਵਿਖਾਉਣੀ ਆ। ਗੱਭਣਾਂ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਚਲੋ ਵਧੀਆ ਚਾਹੀਦਾ, ਗੁਰੂ ਰਾਮਦਾਸ ਜੀ।
ਵਧੀਆ ਵਧੀਆ ਜੀ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਵੀਰ ਜੀ, ਵੇਖ ਗਿਆ ਜੀ।
ਠੀਕ ਹੈ,
ਹਾਂਜੀ ਹਾਂਜੀ, ਵੀਰ ਭਰਾ ਬਹੁਤ ਫੋਨ ਆਏ ਸੀ, ਵਧੀਆ ਵੇਖ ਗਿਆ ਜੀ।
ਠੀਕ ਹੈ। ਚਲੋ ਨਾਮ ਦੱਸ ਦੇ ਕਰੀ।
ਨਾਮ ਵੀਰ ਜੀ ਮੇਰਾ ਸਾਬੀ ਆ, ਪਿੰਡ ਸਰੂਪ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਬਟਾਲੇ ਤੋਂ ਸੱਤ ਕਿਲੋਮੀਟਰ ਆ ਆਪਣਾ ਘਸੀੜਪੁਰ ਅੱਡਾ, ਤੇ ਉਹਦੇ ਨਾਲ ਹੀ ਆਪਣਾ ਦੋ ਕਿਲੋਮੀਟਰ ਗਾੜੀ ਆਪਣਾ ਪਿੰਡ ਨਾਲ ਹੀ ਘਸੀੜਪੁਰ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਅਠਾਰਾਂ ਵੀਹ ਤਿੰਨ ਬਿਆਸੀ।
ਤੇ ਫੋਨ ਨੰਬਰ ਬੋਲ ਦਿਓ। ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਪਿਛਲੀ ਵੀਡੀਓ 'ਚ ਵੀ ਇਹਦੇ ਨਾਲ ਦੀ ਇੱਕ ਗਾਂ ਪਾਈ ਸੀ ਤੇ ਅੱਜ ਫੇਰ ਇੱਕ ਲੱਭ ਲਿਆਂਦੀ ਹੈ।
ਅੱਜ ਆਪਣਾ ਹਾਂਜੀ ਹਾਂਜੀ ਹਾਂਜੀ
ਉਹ ਜਰਸੀ ਸੀ ਤੇ ਐਚ ਐਫ ਕ੍ਰੋਸ 'ਚ ਆ।
ਹਾਂਜੀ ਇਹ ਬਾਕੀ ਬਾਬੇ ਨੇ ਮੇਰੇ ਨਾਲ ਇੱਦਾਂ ਬਹਿ ਜਾਓ ਥੱਲੇ, ਠੰਡੀ ਠੁੰਡੀ ਬੜੀ ਆ, ਭਾਵੇਂ ਜਿਹੜਾ ਮਰਜ਼ੀ ਥੱਲੇ ਬੈਠਾ ਰਹੇ।
ਠੀਕ ਹੈ। ਅੱਛਾ ਜੀ,
ਹਾਂ, ਪਹਿਲਾਂ ਨੂੰ ਵੱਛੀ ਸੂਣ ਵਾਲੀ ਹੈ, ਬਹੁਤ ਚੰਗੀ ਵੱਛੀ ਵੀਰ ਜੀ।
ਕਿੰਨਵਾਂ ਸੂਆ ਇਹਦਾ?
ਦੂਸਰਾ ਸੂਆ ਜੀ।
ਦੂਸਰਾ ਸੂਆ ਹੈ।
ਹਾਂਜੀ ਹਾਂ, ਪਹਿਲਾਂ ਕਹਿ ਕੇ ਵੇਚਦੀ ਪਰ ਹੈ ਦੂਜਾ ਹੀ ਆ।
ਠੀਕ ਹੈ, ਦੂਸਰਾ ਸੂਆ ਸੂਣ ਲੱਗੀ ਹੈ।
ਹਾਂਜੀ ਹਾਂਜੀ, ਬਾਕੀ ਠੰਡੀ
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀ ਜੀ ਇਹਨਾਂ ਪਿਛਲੇ ਸੂਏ ਵੱਛੀ ਨੇ ਅਠਾਰਾਂ ਲੀਟਰਾਂ ਦੇ ਦਿੱਤਾ, ਤੇ ਆ ਗੁਰੂ ਰਾਮਦਾਸ ਦੀ ਮਿਹਰ ਨਾਲ ਮਤਲਬ ਵੀਹੋਂ ਬਾਹਰ ਨਿਕਲੂਗੀ ਵੱਛੀ, ਬਾਕੀ ਪਰ ਦਿਖਦੀ ਆ।
ਅੱਛਾ, ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਤਿਆਰੀ ਜੀ ਆ,
ਹਾਂ, ਮੇਰੇ ਹਿਸਾਬ ਨਾਲ ਅੱਜ ਸੂਈ ਪੈਗੀ।
ਅੱਜ ਸੂ ਪਊਗੀ ਜਿਹੜੇ ਹਿਸਾਬ ਨਾਲ ਵਾ। ਵੱਟ ਵੁੱਟ ਸਾਰੇ ਕੱਢ ਗਈ ਆ ਤੇ ਬਾਕੀ ਚੰਗੀ ਜੰਮੀ ਪਲੀ ਆ, ਸਾਂਭੀ ਸੁੰਭੀ ਚੰਗੀ ਆ। ਬਾਕੀ ਇਹ ਆ ਵੀ ਫਿਕਸ ਹਵਾਨੇ ਦੀ ਆ। ਆ ਜਾ ਲੈ ਆਓ ਜੀ।
ਬਾਕੀ ਕਰਮ ਵਾਲੀ ਆ, ਸੀਲ ਠੰਡੀ, ਜਿੱਦਾਂ ਮਰਜ਼ੀ ਥੱਲੇ ਹੱਥ ਫੇਰ ਕੋਈ ਇਹੋ ਜਿਹੀ ਨਹੀਂ ਠੰਡ, ਸੀਲੀ ਦਾ ਮੁੱਲ ਆ,
ਠੀਕ ਹੈ ਜੀ। ਬਾਕੀ ਹਵਾਨਾ ਗਾਣਾ ਵੀ ਚੰਗਾ ਤੇ ਹਵਾਨਾ ਪਛਾਣ ਵੀ ਚੰਗਾ।
ਉਹਨਾਂ ਗਾੜੀ ਉਹਨਾਂ ਪਿੱਛੇ।
ਆਹ ਦੇਖ ਸਕਦੇ ਜੀ, ਤਿਆਰੀ ਜੀ ਅੱਜ ਸੂ ਪੈਣਾ ਵੈਸੇ ਨਾ।
ਹਾਂ ਹਾਂਜੀ ਹਾਂਜੀ ਜੀ,
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ, ਜੇ ਅੱਜ ਹੀ ਗੱਲ ਕਰੀਏ ਫਿਰ?
ਮੈਂ ਨਾ ਵੀ ਤੁਸੀਂ ਦੱਸ ਦਿਓ ਯਾਰ ਵੀ ਜੀ, ਪਝੱਤਰ ਹਜ਼ਾਰ ਰੁਪਏ ਮੰਗਦੇ ਆ,
ਨਹੀਂ ਕਰ ਦਈਏ ਕੋਈ ਛੋਟ ਛਾੜ,
ਸੱਤਰ ਦੀ ਦੇ ਦਾਂਗੇ ਜੀ। ਹਾਂ ਨਾ ਜੇ ਤੁਸੀਂ ਆਂਦੇ ਵੀ ਕੋਈ ਸੋਟ ਕਰ ਦਾਂ ਦੋ ਹਜ਼ਾਰ, ਪਰ ਇਹ ਤੋਂ ਘੱਟ ਨਹੀਂ ਹੋਣੀ, ਦੋ ਘੱਟ ਸੱਤਰ ਦੀ ਆ, ਅਠਾਹਠ ਹਜ਼ਾਰ ਦੀ ਆਪਾਂ ਹਾਂ ਨਾ ਜਿਹੜੀ ਹੋਣੀ ਬਸ।
ਦੋ ਹਜ਼ਾਰ ਹੋਰ ਛੱਡ ਦਈਏ ਫਿਰ, ਅਠਾ ਅਠਾਹਠ ਹਜ਼ਾਰ ਦੀ ਦੇ ਦੋਗੇ? ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਪਾਸ ਕਰਕੇ ਵੇਖ ਕੇ ਖੜੇ।
ਬਾਕੀ ਐਵੇਂ ਠੰਡ ਬਿਲਕੁਲ ਆਪਣੀ ਜਿੱਦਾਂ ਮਰਜ਼ੀ ਤਸੱਲੀ ਕਰਕੇ ਵੀ ਜੀ ਤੇ ਇਹ ਵੀ ਜੀ ਬੱਚਾ ਮਰੀ ਆ, ਇਹਨੂੰ ਡੇਢ ਕੁ ਮਹੀਨਾ ਲਾ ਲਓ ਸੂਈ ਨੂੰ ਹੋ ਗਿਆ ਹੋਊਗਾ।
ਅੱਛਾ ਜੀ।
ਉਹ ਤਾਂ ਮਹੀਨਾ ਦੇ ਅਸੀਂ ਦਸ ਵੀਹ ਦਿਨ ਵੱਧ ਹੀ ਦੱਸਣੇ, ਤੇ ਹਲੇ ਲੈ ਕੇ ਆਇਆ ਮੈਂ।
ਅੱਛਾ, ਇਹ ਹੁਣੇ ਆਈ ਹੈ ਹਨਾ।
ਹਾਂਜੀ, ਤੇ ਦੁੱਧ ਉਹਦਾ ਨੌ ਲੀਟਰ ਦੀ ਫੁੱਲ ਗਰੰਟੀ ਦੀ, ਅੱਠ ਲੀਟਰ ਨੂੰ ਜਿੱਦਾਂ ਮਰਜ਼ੀ ਆਪਣੇ ਦੋ ਸਾਡੇ ਘਰ ਦੋ ਡੰਗ ਚੋ ਤਿੰਨ ਚੋ ਤਸੱਲੀ ਕਰਕੇ ਦੇਵਾਂਗੇ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਇਹਦੇ ਥਣ ਦੇਖ ਸਕਦੇ ਜੀ, ਗੁਲਾਬੀ ਰੰਗ ਦਾ ਥਣ ਆ।
ਇਹ ਵੀ ਸੀਲ ਬੜੀ ਭਾਈ, ਇੱਦਾਂ ਬਹਿ ਜਾਓ ਥੱਲੇ, ਬਹੁਤ ਠੰਡੀ।
ਅੱਜ ਲੈ ਆਓ ਜੀ।
ਬਾਕੀ ਇਹ ਵੀ ਇਹ ਨਹੀਂ ਚੋਰੀ ਕਰਮ ਵਾਲੀ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ। ਸੀਲ ਪੂਰੀ ਐ ਸੋਹਣੀ ਵਸੀ ਆ।
ਬਾਕੀ ਚਲੋ ਜਿੰਨੀ ਵੀ ਆ ਸਾਫ਼ ਆ ਬੈੜ, ਸੱਜਰ ਵੀ ਚੰਗੇ ਦੁੱਧ ਵਾਲੀ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਬੱਤੀ ਹਜ਼ਾਰ ਰੁਪਇਆ ਕਰਦੇ ਆ, ਤੇ ਜਿਹੜੀ ਮੈਂ ਦੇ ਦੇਣੀ ਆ ਤੀਹ ਹਜ਼ਾਰ ਦੀ ਦੇਣਾ, ਇੱਕ ਹਜ਼ਾਰ ਰੁਪਏ ਵਿੱਚੋਂ ਛੋਟ ਕਰਨਾ, ਉਨੱਤੀ ਹਜ਼ਾਰ ਦੀ ਜੀ।
ਅੱਛਾ ਅੱਛਾ, ਉਨੱਤੀ ਹਜ਼ਾਰ ਦੀ।
ਹਾਂ ਨਾ ਜਿਹੜੀ ਦੇ ਦੇਣੀ। ਬਾਕੀ ਇਹ ਸੀਲੀ ਆ ਏਦਾਂ ਬਿਲਕੁਲ ਠੰਡੀ, ਜਿਹੜਾ ਮਰਜ਼ੀ ਥਾਂ ਥੂਣ ਬਹੁਤ ਵਧੀਆ ਵਸੀ ਦਾ, ਜਿੱਦਾਂ ਮਰਜ਼ੀ ਕੋਈ ਥੱਲੇ ਬਹਿ ਜੇ।
ਚਲੋ ਬਾਕੀ ਇਹ ਆ ਵੀ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਆਹ ਆ ਚਲੋ ਮੌਕੇ ਥੋੜਾ ਬਹੁਤਾ ਵੀਰ ਜੀ ਤੁਹਾਨੂੰ ਪਤਾ ਹੁੰਦਾ ਹੀ ਸਰ।
ਤੇ ਆ ਗੱਬਨ ਜੇ
ਇਹ ਗੱਭਣ ਜਰਸੀ ਆ, ਇਹ ਦੂਸਰੇ ਸੂਏ ਸੂਈ ਜੀ।
ਤੋਰਦਾ ਫਿਰ ਇਹਨਾਂ ਨੂੰ।
ਇਹ ਵੀ ਪੂਰੀ ਪਲੀ ਪੂਰੀ ਆ, ਠੰਡੀ ਇਹ ਵੀ ਬੜੀ ਆ।
ਸਾਂਭੀ ਸੁੰਭੀ ਚੰਗੀ ਆ ਤਰ੍ਹਾਂ ਇਹ ਵੀ।
ਬਾਕੀ ਇਹ ਵੀ ਨਹੀਂ ਬਹੁਤਾ, ਇਹਦੇ ਥੱਲੇ ਭਾਈ ਇੱਦਾਂ ਬੈਠੇ ਰਹੋ। ਇਹ ਹਲੇ ਹਫਤਾ ਕੁ ਲੈ ਜਾਣਗੇ ਵਸੀ ਨੂੰ।
ਠੀਕ।
ਬਾਕੀ ਬਹੁਤ ਠੰਡੀ ਠੰਡੀ ਵਸੀ ਆ।
ਥਣ ਇਹਦੇ ਵੀ ਦੇਖ ਸਕਦੇ, ਥਣ ਕਾਫੀ ਚੰਗਾ ਜਿਹੜਾ ਇਹਦੇ ਕੋਲ ਵੀ, ਤੇ ਪੂਰੀ ਰਾਜੀ ਹੈ ਇਹ ਵੀ।
ਹਾਂਜੀ ਹਾਂਜੀ ਹਾਂਜੀ। ਇਹ ਵੀ ਦਸ ਹਫਤਾ ਲੈ।
ਗਾਂ ਗਰਮੀਆਂ ਚ ਚੋਣ ਵਾਲੀ ਹੈ, ਜਰਸੀ ਸਾਹੀਵਾਲ ਕ੍ਰੋਸ ਚ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਪੰਜਾਹ ਹਜ਼ਾਰ ਰੁਪਇਆ ਕਰੀਦਾ ਵਾ, ਤੇ ਜਿਹੜੀ ਦੇਣੀ ਆਪਾਂ ਮਤਲਬ ਛਿਆਲੀ ਹਜ਼ਾਰ ਦੀ ਹਾਂ ਨਾ ਦੇਣੀ, ਬਿਲਕੁਲ ਛਿਆਲੀ ਹਜ਼ਾਰ ਦੀ ਦੇਣੀ।
ਅੱਛਾ, ਛਿਆਲੀ ਹਜ਼ਾਰ ਦੀ ਦੇ ਦਿਓ। ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀ ਜੀ ਪਿਛਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ ਹੈ, ਤੇ ਐਰਕਾ ਸਗੋਂ ਰਾਜੀ ਵਸੀ, ਐਰਕਾ ਵੱਧ ਦਊਗੀ ਬਾਬੇ ਦੀ ਮਿਹਰ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਝੋਟੀ ਥੋੜੀ ਉੱਚੇ ਬੱਚੇ 'ਚ।
ਇਹ ਝੋਟੀ ਦੂਸਰੇ ਸੂਏ ਸੂਈ ਆ, ਇਹ ਉੱਚੇ ਬੱਚੇ ਦੀ ਜੋ।
ਅੱਛਾ, ਠੀਕ ਹੈ।
ਹਾਂਜੀ।
ਦੁੱਧ ਕਿੰਨਾ ਹੋਣਾ?
ਦੁੱਧ ਵੀ ਜੀ ਉਹਦਾ ਇਹਦੇ ਕੋਲ ਹੈਗਾ ਤੇ ਨੌ ਲੀਟਰ ਆ।
ਹਾਂਜੀ।
ਇਹ ਕੋ ਮੇਰੇ ਕੋਲ ਆਣ ਕੇ ਹੇਰ ਬੜਾ ਕੀਤਾ, ਸੱਤ ਲੀਟਰ ਦੀ ਗਰੰਟੀ ਦੋ, ਭਾਵੇਂ ਦੋ ਡੰਗ ਚੋਵੇ ਤਿੰਨ ਚੋਵੇ, ਹੈ ਅੱਠ ਹੀ ਆ, ਪਰ ਸੱਤ ਲੀਟਰ ਦੀ ਗਰੰਟੀ ਨਾਲ।
ਮਗਰ ਕੀ ਹੈ ਇਹਦੇ?
ਮਗਰ ਕੱਟਾ ਜੋ।
ਮਗਰ ਇਹਦੇ ਕੱਟਾ। ਕੱਟਾ ਤੁਹਾਨੂੰ ਦਿਖਾ ਦਿੰਦੇ ਆ।
ਹਾਂ, ਸੱਤ ਲੀਟਰ ਦੁੱਧ ਦੀ ਗਰੰਟੀ ਕਰਾਂਗਾ। ਆ ਜਿੰਨਾ ਹੈਗਾ ਉਹਨਾਂ ਦੇ ਹੈ ਅੱਠ ਹੀ ਆ, ਤਾਂ ਆਪਾਂ ਸੱਤ ਲੀਟਰ ਦਾ ਸੌਦਾ ਕਰਾਂਗੇ।
ਇਹਨੂੰ ਹੇਰ ਵਾਜਾ ਬੜਾ ਚਿੱਟਾ ਉਹਦੇ ਕਰਕੇ ਨਾ ਦੁੱਧ ਥੋੜ੍ਹਾ ਜਿਹਾ। ਪਰ ਤਿੰਨ ਚਾਰ ਪਰਿਵਾਰ ਬਾਕੀ ਆ ਸੀਲ ਸਾਲ ਇਹ ਵੀ ਬੜੀ ਆ, ਇਹ ਮਰਜ਼ੀ ਥੱਲੇ ਬੈਠਾ ਹੋਵੇ, ਜੋ ਮਰਜ਼ੀ ਹੱਥ ਲਾਓ ਤੁਸੀਂ।
ਆ ਜਾ ਲੈ ਆਓ। ਠੀਕ ਹੈ।
ਇਹ ਵੀ ਪਹਿਲੇ ਸੂਏ ਉਹਨਾਂ ਦਸ ਭਾਰੀ ਉਹਨੇ ਹੁੰਦੀ, ਉਹਨੂੰ ਲਿਆ ਕੇ ਨੱਕ ਪਾਤੀ, ਮੈਂ ਕੱਢੀ।
ਆਹ ਕੱਟਾ ਜੀ ਇਹਦਾ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖੀਏ ਇਹਦਾ ਮੱਝ ਦਾ ਆਪਾਂ?
ਮੁੱਲ ਤੇ ਵੀਰ ਜੀ ਦਾ ਪਝੱਤਰ ਹਜ਼ਾਰ ਰੁਪਇਆ ਕਰੀਦਾ ਵਾ, ਤੇ ਸੱਤਰ ਹਜ਼ਾਰ ਦੀ ਨਹੀਂ ਹੈ ਹਾਂ ਨਾ ਦੇ ਦਾਂਗੇ, ਇੱਕ ਹਜ਼ਾਰ ਰੁਪਏ ਵਿੱਚ ਛੋਟ ਕਰਦਾ, ਹਜ਼ਾਰ ਰੁਪਏ ਸਰ।
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ? ਅੱਛਾ, ਹਜ਼ਾਰ ਛੱਡ ਦੋਗੇ। ਬਾਕੀ ਚਲੋ ਕੋਈ ਫੋਨ ਲਾਊਗਾ ਤਾਂ ਆਪੇ।
ਹਾਂਜੀ ਹਾਂਜੀ ਵੀਰ ਜੀ, ਉਹ ਤਾਂ ਬਾਕੀ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਤਾਂ ਤਾਂ ਸੌਦਾ ਹੁੰਦਾ ਹੀ ਆ, ਬਾਕੀ ਪੱਕਾ ਨਹੀਂ ਅਸੀਂ, ਚਲੋ ਥੋੜ੍ਹਾ ਬਹੁਤਾ ਤਾਂ ਨਾ ਹੋ ਜਾਂਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ, ਬਾਕੀ ਇਹ ਵੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਖੜੇ ਆ।
ਆਪ ਜਿੱਦਾਂ ਮਰਜ਼ੀ ਸਾਡੇ ਘਰ ਤਿੰਨ ਡੰਗ ਚੋਏ ਚਾਰ ਦੇ ਆਪਣੀ ਤਸੱਲੀ ਕਰਕੇ ਖੜ ਸਕਦਾ ਵੀਰ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਇੱਥੇ ਆਓ, ਆਪਣੀਆਂ ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਪਸ਼ੂ ਖਰੀਦੋ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।